ਸਾਡੇ ਇੱਕ ਕਿਚਨੂ ਨਗਰ 5 6 ਦੀ ਦਰਮਿਆਨੀ ਰਾਤ ਨੂੰ ਇੱਕ ਚੋਰੀ ਹੋਈ ਸੀ ਸੁਨੀਲ ਗੁਫਤਾ ਜੀ ਦੇ ਘਰ ਤਾਂ ਉਹਨਾਂ ਦੇ ਘਰ ਦੇ ਵਿੱਚ ਹੀ ਰਹਿਣ ਵਾਲਾ ਇੱਕ ਬੱਚਾ ਉਹਨਾਂ ਦੇ 2 ਸਾਲ ਪਹਿਲਾਂ ਘਰ ਦੇ ਵਿੱਚ ਕੰਮ ਕਰਦਾ ਸੀਗਾ ਉਹਦੇ ਵੱਲੋਂ ਉਹ ਚੋਰੀ ਕੀਤੀ ਗਈ ਸੀ ਉਹਦੇ ਨਾਲ ਦੇ ਨਾਲ ਦੇ ਉਹਦੇ ਫਰੈਂਸ ਸੀਗੇ ਜੇ ਉਹ ਬੱਚੇ ਦੀ ਉਮਰ 14 ਸਾਲ ਸੀਗੀ ਜਿਹਦੇ ਵੱਲੋਂ ਸਾਨੂੰ ਉਸ ਰਾਤ ਸਾਦੇ ਕੋਲ ਦਰਖਾਸਤ ਆਉਂਦੀ ਆ ਇਸ ਤੋਂ ਬਾਅਦ ਅਸੀਂ ਸੀਸੀਟੀ ਵੀ ਕੈਮਰੇ ਵਗੈਰਾ ਦੇ ਜੋ ਵੀ ਅਸੀਂ ਪੁਲਿਸ ਦੀ ਕਾਰਵਾਈ ਕਰਦੇ ਸਮੇਂ ਉਹ ਬੱਚੇ ਨੂੰ ਟਰੇਸ ਕਰਕੇ ਤਾਂ ਇਹ ਰਿਕਵਰੀ ਸਾਰੀ ਉਹ ਬੱਚੇ ਤੋਂ ਬੁਣਾਈ ਕੀਤੀ ਗਈ ਉਹਦੇ ਨਾਲ ਹੋਰ ਕੋਣ ਕੋਈ ਦਜੀ ਉਹਦੇ ਬੱਚੇ ਦੇ ਨਾਲ ਉਹਦੇ ਨਾਲ ਦੇ ਦੋ ਉਹਦੇ ਦੋਸਤ ਸੀਗੇ ਤੇ ਉਹ ਉਹਦੇ ਏਰੀਆ ਦੀ ਰਹਿਣ ਵਾਲੇ ਸੀ ਗੋਪਾਲ ਨਾਂ ਦੇ ਤੇ ਪਹਿਲਾਂ ਵੀ ਉਹਨੇ ਉਹਨੂੰ ਕੰਮ ਕੀਤਾ ਹੋਇਆ ਜੀ ਉਹਨਾਂ ਲੜਕੀ ਨੂੰ ਪਹਿਲਾਂ ਉਹਦੇ ਵਿੱਚ ਆਪਣੇ ਹੈਬੋ ਵਾਲ ਇੱਕ ਥਾਣੇ ਦਾ ਵਿੱਚ ਪਰਚਾ ਦਰਜਾ ਉਹਦੇ ਵੱਲੋਂ ਪਹਿਲਾਂ ਵੀ ਚੋਰੀ ਕੀਤੀ ਗਈ ਹੈ ਮਸ਼ਹੂਰ ਵੀ ਕੋਈ ਲੱਗਦਾ ਸੀ ਡਾਕਟਰ ਜੀ ਨਹੀਂ ਬੱਚਾ ਨੇ ਤੇ ਇਹ ਦਾਲ ਭੜੇਗੇ ਦੇ ਬੰਦੇ ਉਹਨਾਂ ਨਾਲ ਕਿਦਾਂ ਉਹ ਸੰਬੰਧ ਹੈ ਜੀ ਉਹ ਬੱਚਾ ਉਹਨਾਂ ਦੇ ਮੁਹੱਲੇ ਦੇ ਹੀ ਰਹਿਣ ਵਾਲੇ ਸੀਗੇ ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਸੀਗੇ ਜਿਵੇਂ ਆ ਅਪੜਾ ਜੀ ਦਾ ਏਜ ਲੱਗਦਾ ਬੰਦਾ ਇਤੋਂ ਬੜਾ ਹੈ ਨਹੀਂ ਕਿਦਾਂ ਉਹਨਾਂ ਤੋਂ ਇਹ ਕੰਮ ਕਰਵਾਉਂਦਾ ਸੀ ਕਿ ਕਾਹੇ ਨਹੀਂ ਜੀ ਇਹ ਕਹਿੰਦਾ ਵੀ ਮੈਂ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਸੀਗਾ ਜਿਵੇਂ ਉਹਨਾਂ ਨੂੰ ਕਦੇ ਮੇਰੇ ਤੋਂ ਜ਼ਰੂਰਤ ਹੁੰਦੀ ਸੀ ਥੋੜੇ-ਮੋਟੇ ਪੈਸੇ ਲੈ ਲੈਂਦੇ ਸੀਗੇ ਤੇ ਇਹ ਤੋਂ ਇਹਨਾਂ ਇਹਨੂੰ ਉਹਨਾਂ ਨੇ ਮਤਲਬ ਇਹਨੇ ਉਹਨਾਂ ਤੋਂ ਸੋਨਾ ਖਰੀਦਿਆ ਸੀਗਾ ਤੇ ਇਹਨੂੰ ਕੁਝ ਉਹਨਾਂ ਵੱਲੋਂ 1 ਲੱਖ 37000 ਪੈ ਦਿੱਤੇ ਗਏ ਸੀਗੇ ਟੋਟਲ ਰਿਕਵਰੀ ਕਿੰਨੀ ਹੋਈ ਜੀ ਇਹਦਾ ਟੋਟਲ ਹੈਗੀ 167500 ਰੁਪਏ ਤੇ 골ਡ ਕਿੰਨਾ ਸੀ 17 ਤੋਲੇ ਆ ਤੇ ਚੋਰੀ ਕਿੰਨਾ ਹੋਇਆ ਸੀ ਜੀ ਇਹਦਾ ਚੋਰੀ ਜੋ 골ਡ ਸੀ ਉਹ ਸਾਰਾ ਹੀ ਰਿਕਵਰ ਕਰਾਇਆ ਗਿਆ ਹੈ ਕੈਸ਼ ਕੈਸ਼ ਦੇ ਵਿੱਚੋਂ ਮਤਲਬ ਕੈਸ਼ ਥੋੜਾ ਜਿਆਦਾ ਸੀਗਾ ਉਹਦੇ ਦੇ ਚੋਂ ਬੱਚਿਆਂ ਨੇ ਕੁਝ ਆਈਫੋਨ ਵਗੈਰਾ ਖਰੀਦ ਲਏ ਸੀਗੇ ਕੁਝ ਕੱਪੜੇ ਵਗੈਰਾ ਖਰੀਦ ਲਏ ਸੀਗੇ ਕੁਝ ਉਹਨਾਂ ਨੇ ਹੋਟਲ-ਹੋਟਲ ਵਗੈਰਾ ਬੁੱਕ ਕਰਕੇ ਉਹਦਾ ਖਾਣਾ ਪਾਣੀ ਖਾ ਕੇ ਉਹਨਾਂ ਵੱਲੋਂ ਵਰਤੇ ਗਏ ਜੀ ਟੋਟਲੀ ਰਿਕਵਰੀ ਹੋ ਚੁੱਕੀ ਹੈ ਜੀ ਜੀ ਇਹ ਇਹ ਕਿ ਦਾਇਨੇ ਦੇ ਕਿਤੇ ਵੇਚ ਗਾ ਦਿਕਾ ਸਮਾਨ ਜਰਾ ਕੋਸਤਾਨ ਜੀ ਇਹ ਕਿਥੇ ਲੈ ਕੇ ਕੋਲ ਦੇ ਕਿਥੇ ਵੇਚਣਾ ਸੀ ਇਹਨਾਂ ਤਾਂ ਹੈ ਕੌਣ ਬੋਜ ਬੱਚੇ ਰੀਤਮ ਸਿੰਘ ਇਹਨੇ ਜੇ ਇਹਨੇ ਪਤਾ ਨਹੀਂ ਹਜੇ ਤੱਕ ਕਹਿੰਦਾ ਵੀ ਮੈਂ ਆਪਣੇ ਲਈ ਲਿਆ ਸੀਗਾ ਵੀ ਮੈਂ ਆਪਣੇ ਘਰ ਰੱਖਣ ਲਈ ਲਿਆ ਸੀਗਾ ਉਹਨਾਂ ਤੋਂ ਠੀਕ ਜੀ ਮਕਦਮਾ ਨੰਬਰ ਹੈਗਾ 44 ਹੀ ਆ ਤੇ ਇਹਦੇ ਅੰਡਰ ਸੈਕਸ਼ਨ ਲੱਗੀ ਆ 457 380 ਆਈਪੀਸੀ ਵਾਦਾ ਜਮ 411 ਤੇ 34 ਆਈਪੀਸੀ ਥਾਣਾ ਪੀ ਜੁਲਦਿਆਂ ਕੀ ਜਾਰ ਸਰ ਕਿੰਨੀ ਮਿਹਨਤ ਦੇ ਨਾਲ ਆਪਣੇ ਵੱਲੋਂ ਇਹ ਕੇਸ ਨੂੰ ਟ੍ਰੈਕ ਕੀਤਾ ਗਿਆ ਇਹ ਸਾਡੀ ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਨੇ ਸਾਰਿਆਂ ਬੁਲਾਉਂਦੇਗਾ ਤੇ ਇੱਕ ਕਰਕੇ ਅਸੀਂ ਇਹਦੇ ਵਿੱਚ ਰਿਕਵਰੀ ਮਤਲਬ 72 ਘੰਟਿਆਂ ਦੇ ਅੰਦਰ ਅੰਦਰ ਕੀਤੀ ਹੈ ਹਾਂਜੀ ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਇਹ ਹੀ ਆ ਵੀ ਜਦੋਂ ਵੀ ਕੋਈ ਅਜਿਹੇ ਕੋਈ ਐਕਸੀਡੈਂਟ ਵਗੈਰਾ ਹੈ ਜਾਂ ਕੇ ਸਾਹਮਣੇ ਆਉਂਦਾਗਾ ਆਪਣੇ ਵੀ ਸਾਡਾ ਸੰਯੋਗ ਦੇਣ ਤੇ ਅਸੀਂ ਉਹਨਾਂ ਦੇ ਸੰਯੋਗ ਦੇ ਨਾਲੇ ਜਲਦ ਜਲਦ ਰਿਕਵਰ ਕਰ ਸਕੀਏ ਬਹੁਤ ਬਹੁਤ ਥੈਂਕ ਯੂ